ਛਾਲ ਮਾਰ ਆਪੇ ਸੀਗੇ। ਅੱਠ ਦਸ ਕਰੋੜ ਰੁਪਈਆ ਦੱਸਦੇ ਸੀ ਇਹਦੀ ਕੀਮਤ ਵੀ ਇੰਨੀ ਕੀਮਤ ਆ। ਬਾਕੀ ਉਹ ਨਾ ਉਹਨੇ ਬੁਰਕ ਭਰ ਲੈਣਾ ਸੀਗਾ ਹੁਣੇ, ਹਜੇ ਉਹਨੂੰ ਮਸਾਂ ਉੱਥੋਂ ਬਚਾਇਆ। ਇੱਕ ਹਜੇ ਕੱਪ ਆਪਣਾ ਹੋਰ ਆਉਣਾ ਵਾ, ਉਹ ਆ ਗਿਆ ਬਾਈ ਦਾ। ਇਹ ਕਿਹੜੀ ਅਹ ਕਿਹੜੀ ਆ ਸਰ? ਇਹ ਕਿ- ਕਿੰਨੀ ਕੁ ਕੀਮਤ ਹੋਊਗੀ?
ਇਹ ਜੀ ਪੰਜ ਵਾਰ ਦੀ ਚੈਂਪੀਅਨ ਹੈ ਦੀ, ਆਪਾਂ ਇਕਵੰਜਾ ਲੱਖ ਰੁਪਏ ਡਿਮਾਂਡ ਕਰਦੇ ਹਾਂ।
ਅੱਛਾ, ਤਰ੍ਹਾਂ ਤਰ੍ਹਾਂ ਦੀ ਮਠਿਆਈ ਪਈ ਆ ਪੁਸ਼ਕਰ ਮੇਲੇ ਚ। ਭਈਆ ਕਿਆ ਬੋਲਤੇ ਹੈ ਇਸਕੋ?
पंद्रह दिन हो गया ਉੱਥੇ ਆਏ ਨੇ।
ਅੱਛਾ।
हाँ।
ਪੰਦਰਾਂ ਦਿਨ
लेके आए ਸੀ बेचने लिए।
ਹਾਂਜੀ, ਤਰੀਕ ਹੈਗੀ ਅੱਜ ਚਾਰ ਨਵੰਬਰ ਦੋ ਹਜ਼ਾਰ ਪੱਚੀ ਤੇ ਰਾਤ ਆਪਾਂ ਤੋਂ ਜਿਹੜੀ ਸੀ ਸਮਾਪਤੀ ਹੋਈ ਨਹੀਂ ਕਿਉਂਕਿ ਹਨੇਰਾ ਹੋ ਗਿਆ ਸੀਗਾ, ਤਕਰੀਬਨ ਸਾਢੇ ਅੱਠ ਵੱਜ ਗਏ ਸੀਗੇ। ਇੱਧਰੋਂ ਆ ਕੇ ਆਪਾਂ ਅ, ਵੀਰ ਹੋਣਾ ਕੋਲ ਇੱਥੇ ਰਹੇ ਸੀਗੇ ਹੋਟਲ ਪੁਸ਼ਕਰ ਟਾਊਨ ਦੇ ਵਿੱਚ, ਤੇ ਉਹ ਜਾ ਰਹੇ ਨੇ, ਉਹਨਾਂ ਨੇ ਅੱਜ ਜਾਣਾ ਵਾ। ਤੇ ਆਪਾਂ ਅੱਜ ਇੱਥੇ ਚੱਲਾਂਗੇ ਜੀ, ਗੁਰਦੁਆਰਾ ਸਾਹਿਬ ਹੈਗਾ ਤੇ ਦੇਖਦੇ ਹਾਂ ਅਰੇਂਜਮੈਂਟ ਕਿੱਥੇ ਕਰਦੇ ਹਾਂ। ਤੇ ਪੁਸ਼ਕਰ ਦਾ ਜਿਹੜਾ ਮੇਲਾ ਵਾ ਤਕਰੀਬਨ ਦੋ ਦਿਨ ਹਜੇ, ਕੱਲ ਨੂੰ ਉਹਦੀ ਸਮਾਪਤੀ ਹੋ ਜਾਣੀ ਆ। ਹਾਂਜੀ, ਇੱਕ ਨਵੀਂ ਵੀਡੀਓ ਵਿੱਚ ਸਾਰਿਆਂ ਦਾ ਤੁਹਾਡਾ ਸਵਾਗਤ ਆ ਜੀ। ਵੀਡੀਓ ਦੇਖ ਰਹੇ ਸਾਰੇ ਛੋਟੇ ਵੱਡੇ ਭੈਣ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਜਿਵੇਂ ਰਾਤ ਅ, ਪੁਸ਼ਕਰ ਆ ਗਏ ਸੀਗੇ, ਹਨੇਰਾ ਹੋ ਗਿਆ ਸੀਗਾ, ਸਾਢੇ ਅੱਠ ਹੋ ਗਏ ਸੀਗੇ। ਲਾਈਵ ਸ਼ੋਅ ਚੱਲਦੇ ਸੀਗੇ, ਰੂਪ ਕੁਮਾਰ ਰਠੌਰ ਹੋਣੀ, ਸੋਨਾਲੀ ਰਠੌਰ, ਉਹ ਰਾਤ ਲਾਈਵ ਵੀ ਹੋਇਆ ਸੀ ਮੈਂ, ਉਹ ਆਏ ਹੋਏ ਸੀਗੇ ਤੇ ਵੀਰ ਹੋਣਾ ਕੋਲੇ ਇੱਥੇ ਰਹੇ ਸੀ ਆਪਾਂ, ਆਏ ਹੋਏ ਸੀਗੇ ਪੰਜਾਬ ਸਾਈਡ ਤੋਂ। ਤੇ ਇਹ ਕਮਰਾ ਉਹਨਾਂ ਨੇ ਵੀ ਜਾਣਾ ਅੱਜ, ਕਮਰਾ ਆਪਾਂ ਛੱਡਤਾ, ਨਹਾ ਧੋ ਕੇ ਰੈਡੀ ਆ ਤੇ ਸਮਾਨ ਆਪਣਾ ਪੂਰਾ ਪੈਕ ਆ। ਤੇ ਉਹ ਥੱਲੇ ਵੀਰ ਹੋਣੀ ਆਪਦਾ ਸਮਾਨ ਬਾਈਕ ਤੇ ਬੰਨ ਰਹੇ ਨੇ, ਉਹ ਬਾਈਕ ਤੇ ਆਏ ਨੇ। ਤੇ ਆਪਾਂ ਹੁਣ ਜਾਂਦੇ ਆ ਜਿੱਥੇ ਜਿਹੜਾ ਪਸ਼ੂਆਂ ਦਾ ਮੇਲਾ ਲੱਗਦਾ, ਪਹਿਲਾਂ ਆਪਾਂ ਉਧਰ ਦੇਖਦੇ ਹਾਂ, ਉੱਥੋਂ ਜਿਹੜੀ ਕਵਰਿੰਗ ਆ ਅ, ਪੁਸ਼ਕਰ ਮੇਲੇ ਦੀ ਉਹ ਸਟਾਰਟ ਕਰਦੇ ਹਾਂ, ਕਿਉਂਕਿ ਹੁਣ ਇੱਕ ਦਿਨ ਹੀ ਬਚਿਆ ਕੱਲ ਦਾ, ਕੱਲ ਨੂੰ ਇੱਥੇ ਸਮਾਪਤੀ ਆ ਜੀ ਸਾਰੀ। ਗੁਰਦੁਆਰਾ ਸਾਹਿਬ ਜਾਂਦੇ ਆ, ਕਿਤੇ ਟੈਂਟ ਲਾਉਣ ਨੂੰ ਅੱਜ ਦੀ ਜੇ ਜਗ੍ਹਾ ਮਿਲ ਗਈ ਉਹ ਦੇਖਦੇ ਆ। ਤੇ ਸਫ਼ਰ ਨਾਲ ਜੁੜੇ ਰਹੋ ਜੀ, ਵੀਡੀਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਆਪਾਂ ਕਮਰੇ ਚੋਂ ਸਮਾਨ ਚੱਕ ਕੇ ਆ, ਗੁਰਦੁਆਰਾ ਸਾਹਿਬ ਆ ਗੁਰੂ ਨਾਨਕ ਦਰਬਾਰ ਪੁਸ਼ਕਰ ਦੇ ਵਿੱਚ, ਤੇ ਇੱਧਰ ਅੰਦਰ ਹਾਲ ਆ, ਅੰਦਰ ਲੰਗਰ ਸਾਹਿਬ ਆ ਤੇ ਨਾਲ ਹੀ ਆਪਾਂ ਸਾਈਕਲ ਖੜੇ ਕਰਤੇ ਬੰਨ ਤੇ ਤਰਪਾਲ ਜੀ ਦੇਤੀ। ਤੇ ਹੁਣ ਜਾਂਦੇ ਆਪਾਂ ਉਧਰ ਜੀ ਘੁੰਮਣ, ਬ੍ਰਹਮਾ ਮੰਦਿਰ ਦੇਖਣ ਤੇ ਮੇਲਾ ਦੇਖਣ। ਤੇ ਪਿੱਛੇ ਅ, ਮੀਂਹ ਵਾਲਾ ਮੌਸਮ ਹੋਇਆ ਪਿਆ ਆ ਸਾਰਾ, ਪਿੱਛੇ ਪਹਾੜੀ ਏਰੀਆ ਵਾ। ਆਪਾਂ ਹੁਣ ਚੱਲਦੇ ਆ ਉਧਰ ਬਾਜ਼ਾਰ 'ਚ ਚੱਲਦੇ ਆ, ਦੇਖਦੇ ਆ ਮੇਲਾ, ਆਨੰਦ ਮਾਣਦੇ ਆ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ, ਸਫ਼ਰ ਨਾਲ ਜੁੜੇ ਰਹੋ।
ਇਹ ਬ੍ਰਹਮਾ ਘਾਟ ਆ ਜੀ, ਤੇ ਮਾੜਾ ਜਿਹਾ ਵਿਊ ਚੈੱਕ ਕਰੋ ਸ਼ਾਨਦਾਰ। ਤੇ ਉਹ ਉੱਪਰ ਇੱਕ ਨਾਲ ਇੱਧਰ ਹੋਰ ਆ, ਉੱਥੇ ਸਵਿਤਰੀ ਮਾਤਾ ਦਾ ਮੰਦਿਰ ਬਣਿਆ ਹੋਇਆ। ਇੱਕ ਹੋਰ ਪਹਾੜੀ ਉਧਰ ਨਾਲ ਆ। ਤੇ ਆਪਾਂ ਇੱਥੇ ਮਾੜੀ ਮੋਟੀ ਫੋਟੋਗ੍ਰਾਫੀ ਕਰਦੇ ਆ ਤੇ ਮੰਦਿਰ ਉਧਰ ਤੁਹਾਨੂੰ ਦਿਖਾਉਂਦੇ ਆ ਜਾ ਕੇ। ਨੀਚੇ ਨਾ ਵੀਡੀਓ ਨਹੀਂ ਬਣਾਉਣ ਦਿੰਦੇ ਸੀਗੇ ਆਪਾਂ, ਫਿਰ ਨਾ ਉੱਪਰ ਇੱਕ ਕੈਫੇ ਆ ਬਹੁਤ ਸੋਹਣਾ ਬਣਿਆ ਹੋਇਆ, ਅ ਲਾ ਮੰਜਾ ਮੰਜਾਰੇ ਕੈਫੇ, ਲਾ ਮੰਜਾਰੇ ਕੈਫੇ ਬਹੁਤ ਸੋਹਣਾ। ਸਰ ਮਿਲ ਗਏ ਥੱਲੇ ਆਪਣੇ ਪੁਲਿਸ ਵਾਲੇ। ਤੇ ਕਾਫੀ ਮੈਂ ਕਿਹਾ ਪੀਂਦੇ ਆ, ਗਗਨ ਇੱਧਰ ਬੈਠਾ। ਤਿੰਨ ਕਾਫੀ ਆਰਡਰ ਕੀਤੇ ਨੇ, ਦੋ ਕਾਪੂਚੀਨੋ ਤੇ ਇੱਕ ਐਕਸਪ੍ਰੈਸੋ। ਹਾਂਜੀ ਸਰ, ਆਪਣੀ ਹੈ? ਵਾਹ ਵਾਹ, thank you, ਕੀ ਬਾਤ ਹੈ। ਲਓ ਜੀ, ਕਾਫੀ ਆ ਗਈ ਆਪਣੀ। ਉਹ ਸਰ ਨੂੰ ਮਾੜਾ ਜਿਹਾ ਬੁਲਾ ਲਓ। ਸਰ ਉਧਰ ਵਿਊ ਚੈੱਕ ਕਰੋ, ਉਹ ਸਾਹਮਣੇ ਜਿਹੜਾ ਦਿਖ ਰਿਹਾ ਮੰਦਿਰ ਆ, ਤੁਹਾਨੂੰ ਮੈਂ ਦਿਖਾਉਣਾ, ਸਵਿਤਰੀ ਮਾਤਾ ਦਾ ਮੰਦਿਰ ਆ। ਉੱਪਰ ਤੁਸੀਂ ਜਾ ਸਕਦੇ ਹੋ, ਰੋਪ ਵੇ ਆ ਉੱਥੇ, ਇਹ ਆਹ ਵਾਲੀ ਰੋਪਵੇ ਆ ਤੇ ਰਸਤਾ ਵੀ ਆ ਉੱਦਾਂ। ਤੇ ਆਹ ਸਾਰਾ ਘਾਟ ਆਪਣਾ ਸੁਪਨਾ ਪੂਰਾ ਹੋਇਆ ਜੀ ਪੁਸ਼ਕਰ ਮੇਲੇ ਸਾਈਕਲ ਤੇ ਆਉਣ ਦਾ। ਤੇ ਇਹ ਸਰਸਵਤੀ ਉਧਰ ਨਦੀ ਆ ਤੇ ਨਾਲ ਸਰੋਵਰ ਆ, ਬਹੁਤ ਵੱਡਾ ਘਾਟ ਆ ਇਹ ਬ੍ਰਹਮਾ ਘਾਟ, ਇੱਥੇ ਇਸ਼ਨਾਨ ਕਰਦੇ ਨੇ ਲੋਕ।
ਆਪਣਾ ਗੈਰੀ ਰਾਜਸਥਾਨ ਦਾ ਆਨੰਦ ਲੈਂਦਾ ਆਇਆ ਤੁਸੀਂ ਸਾਹਮਣੇ ਪਹਿਲਾਂ ਤਾਂ
ਵਿਊ ਵਿਊ ਤਾਂ ਵਿਊ ਤਾਂ ਦੇਖ ਲਿਆ। ਕਾਫੀ ਸਰ ਵਾਲੀ ਕਿਹੜੀ ਕਾਫੀ ਸੱਚ?
ਕਾਫੀ ਦਾ ਕੀ ਹਿਸਾਬ ਕਿਤਾਬ ਆ ਬਈ, ਕਿਵੇਂ
ਦੂਜੀ ਆਪਣੀ ਸੇਮ ਸੀਗੀ ਬਾਈ, ਦੂਜੀ ਕਿੱਥੇ ਆ?
ਦਾ ਆਰਡਰ?
ਉਹ ਫਰਕ ਨਹੀਂ, ਮੈਂ ਕਹਿੰਦਾ ਵਾਂ ਵੀ ਜਿਹੜੀ ਆਪਾਂ ਦੋ ਕੈਪੂਚੀਨੋ ਕਰਾਈਆਂ ਸੀਗੀਆਂ ਤੇ ਇੱਕ ਐਸਪ੍ਰੈਸੋ ਹਨਾ, ਤੇ ਵੀ ਸਰ ਨੇ ਉਹ ਲੈਣੀ ਸੀ।
ਦੋ ਕੈਪੂਚੀਨੋ।
ਹੁਣ ਮੈਨੂੰ ਆਪਣੀ ਅਲੱਗ-ਅਲੱਗ ਭੇਜੀਆਂ ਨੇ, ਇੱਕ ਹਜੇ ਕੱਪ ਆਪਣਾ ਹੋਰ ਆਉਣਾ ਵਾ, ਉਹ ਆ ਗਿਆ ਬਾਈ ਦਾ। ਇਹ ਕਿਹੜੀ ਕਿਹੜੀ ਆ ਸਰ ਇਹ ਹੈ? ਇਹ ਹੌਟ ਕਾਫੀ ਸਰ ਕੀ ਉਹ ਠੀਕ ਹੈ।
ਠੀਕ ਹੈ, ਫਿਰ ਆਪਣੀ ਇਹੀ ਆ
ਤੇ ਇਹ ਸਰ ਦੀ ਆ ਗਈ। नहीं अभी यार नहीं, कुछ नहीं, thank you. अगर ज़रूरत हो कोई बात नहीं, बता देंगे। बस ठीक है, सही है। नहीं मैं कुछ नहीं कुछ नहीं डालना बस। ਪਾਉਣੀ ਆ ਖੰਡ।
ਪਾ ਲੈਂਦੇ ਹਾਂ।
ਉਧਰ ਗਏ ਸਰ, ਕੀ ਲੈਣ ਗਏ ਨੇ? हम्म अच्छा अच्छा, व्रत व्रत रखते हो आप? मतलब फोटो नहीं खींचने दे रहे ना, वो भगा रहे हैं, फोटो नहीं खींचने दे रहे नीचे। <laughs>
अगर इनको इनके क्लाइंट पहन के तो जीरो पे चल रहा है नीचे, तो कुछ नहीं करते, इनके क्लाइंट होनी चाहिए, ऐसा चाहिए इनको।
नहीं खींची में चलो मैं भी बोलेंगे ऊपर आ जाओ। हम्म मैं चलो ऊपर नाले कॉफ़ी पीते हैं, नाले फोटो वगैरह कर लेते हैं ऊपर, सही है ये।
अपने को थोड़ी मना कर रहे हैं ना, अपने को मना थोड़ी कर रहे हैं।
हाँ जी हाँ नहीं फिर चलो मैंने तो यहाँ तो खींच ली।
नहीं आराम से ले।
वो फिर क्योंकि है ना कोई स्नान पानी करता है कोई लेडीज़ वगैरह, फिर वो अच्छा भी नहीं लगता। इधर उधर खींच लो, जहाँ नहीं है फिर वहाँ कर लो। ਵਿਊ ਬੜਾ ਘੈਂਟ ਆ ਰਿਹਾ ਨਾ ਕੈਫੇ ਦਾ, ਬਹੁਤ ਘੈਂਟ। ਇੱਧਰ ਸਾਡੇ ਨਾਲ ਸਰ ਖੜੇ ਨੇ, ਇਹਨਾਂ ਦੀ ਡਿਊਟੀ ਲੱਗੀ ਹੈ ਇੱਥੇ ਪੁਸ਼ਕਰ ਮੇਲੇ ਤੇ। ਕਾਫੀ ਪੀਣ ਅਸੀਂ ਉੱਪਰ ਕੈਫੇ ਤੇ ਆਏ ਆ, ਨਾਲੇ ਵਿਊ ਬਹੁਤ ਸ਼ਾਨਦਾਰ ਆ ਰਿਹਾ ਵਾ ਤੇ ਪੂਰਾ ਘੈਂਟ ਆ। ਇੱਧਰ ਗੋਰੇ ਗਾਰੇ ਜਿੰਨੇ ਸਾਰੇ ਆਉਂਦੇ ਨੇ ਇੱਥੇ ਕੈਫੇ ਤੇ ਆ ਕੇ ਆਰਾਮ ਨਾਲ ਬੈਠੋ, ਇੰਜੋਏ ਕਰੋ ਤੇ ਆਪਦਾ ਚਿੱਲ ਕਰੋ। ਪੂਰਾ ਵਧੀਆ ਮਾਹੌਲ ਬਣਿਆ ਹੋਇਆ ਵਾ ਇੱਥੇ। ਹੈਂ ਹਾਰਨ ਹੁਰਨ ਬੜੇ ਵੱਜ ਰਹੇ ਨੇ। ਮੈਂ ਕਿਹਾ ਆਪਾਂ ਨਹੀਂ ਸੰਗਦੇ ਸੁੰਗਦੇ ਲੋਕਾਂ ਤੋਂ। ਉਹ ਕਈ ਕਹਿੰਦੇ ਕੈਮਰੇ ਨਹੀਂ ਕਈ ਵਾਰੀ ਕੱਢਦੇ ਹੁੰਦੇ, ਆਪਾਂ ਜਾਣਾ ਕਿੱਧਰ ਨੂੰ ਆ
ਜਾਈ ਜਾਂਦੇ ਜਿੱਧਰ ਲੋਕ ਜਾਈ ਜਾਂਦੇ ਜਾਈ ਜਾਂਦੇ ਆ।
ਤੇ ਆਪਾਂ ਨੂੰ ਆਪਾਂ ਕਿਹੜਾ ਆਲੇ ਦੁਆਲੇ ਦੇਖਦੇ ਆ, ਆਪਾਂ ਤਾਂ ਇੱਧਰ ਕੈਮਰੇ ਵੱਲ ਦੇਖਦੇ ਆ, ਗੱਲਾਂ ਬਾਤਾਂ ਮਾਰਦੇ ਆ। ਭੀੜੇ ਬਹੁਤ ਆ ਇੱਧਰ, ਸੂਟ, ਕੱਪੜਾ ਲੀੜਾ, ਸੈਂਟ, ਚਸ਼ਮੇ, ਜੁੱਤੀਆਂ, ਬੈਲਟਾਂ, ਬਹੁਤ ਕੁਛ ਆ ਬਈ। ਤਰ੍ਹਾਂ ਤਰ੍ਹਾਂ ਦੀ ਰੰਗ ਬਰੰਗੀ ਦੁਨੀਆ ਫਿਰਦੀ ਆ, ਰੰਗ ਬਰੰਗੀ ਦੁਨੀਆ। ਗੋਰੇ ਬੜੇ ਆਏ ਹੋਏ ਨੇ ਗੋਰੇ। ਲਓ ਜੀ, ਪਤਾ ਨਹੀਂ ਕੀ ਹੋਕਾ ਦੇ ਰਹੀ ਸੀਗੀ। ਇਹ ਬ੍ਰਹਮਾ ਮੰਦਿਰ ਆ ਜੀ ਆਹ ਪੁਸ਼ਕਰ ਦੇ ਵਿੱਚ। ਇਹ ਪੂਰੀ ਦੁਨੀਆ ਦੇ ਵਿੱਚ ਨਾ ਇੱਕ ਹੀ ਮੰਦਿਰ ਆ, ਪੂਰੀ ਦੁਨੀਆ ਵਿੱਚ ਇੱਕ ਮੰਦਿਰ ਆ ਇਹ ਬ੍ਰਹਮਾ ਮੰਦਿਰ, ਜਿਹੜਾ ਕਿ ਪੁਸ਼ਕਰ ਵਿੱਚ ਆ। ਤੇ ਅੰਦਰ ਤਾਂ ਭੀੜ ਬਹੁਤ ਆ, ਆਪਾਂ ਤੋਂ ਜਾ ਨਹੀਂ ਹੋਣਾ ਹੈਗਾ, ਬਹੁਤ ਜ਼ਿਆਦਾ ਭੀੜ ਆ। ਇਹ ਜਦੋਂ ਕਹਿੰਦੇ ਉਹਨਾਂ ਦੀ ਜਿਹੜੀ ਧਰਮ ਪਤਨੀ ਸੀ ਸਵਿਤਰੀ, ਉਹਨਾਂ ਨੇ ਸ਼ਰਾਪ ਦਿੱਤਾ ਸੀਗਾ ਬ੍ਰਹਮਾ ਜੀ ਨੂੰ, ਕਿਉਂਕਿ ਉਹਨਾਂ ਜਿਹੜੇ ਯੱਗ ਸੀਗਾ ਉਹ ਉਹਨਾਂ ਨੇ ਕਿਸੇ ਹੋਰ ਨਾਲ ਉੱਥੇ ਵਿਆਹ ਕਰਵਾ ਲਿਆ ਸੀਗਾ, ਤਾਂ ਕਰਕੇ ਸ਼ਰਾਪ ਦਿੱਤਾ ਸੀ ਵੀ ਤੇਰਾ ਜਿਹੜਾ ਮੰਦਿਰ ਆ ਉਹ ਇਕੱਲਾ ਪੁਸ਼ਕਰ ਦੇ ਵਿੱਚ ਹੀ ਹੋਊਗਾ, ਦੁਨੀਆ ਵਿੱਚ ਕਿਤੇ ਵੀ ਬ੍ਰਹਮਾ ਦਾ ਮੰਦਿਰ ਹੈ ਨਹੀਂ ਹੈਗਾ ਜੀ, ਉਹ ਇਕੱਲਾ ਪੁਸ਼ਕਰ ਦੇ ਵਿੱਚ ਹੀ ਆ। ਤੇ ਉੱਪਰ ਅੰਦਰ ਭੀੜ ਬਹੁਤ ਆ ਮੇਲੇ ਤੇ, ਬਾਕੀ ਉਦਾਂ ਸਾਰਾ ਭਰਿਆ ਪਿਆ ਇੱਧਰ ਵੀ। ਤੇ ਆਪਾਂ ਅੱਗੇ ਚੱਲਦੇ ਆ, ਇੱਧਰੋਂ ਆਪਾਂ ਆਏ ਆ। ਬਹੁਤ ਮੱਖੀਆਂ ਨੇ ਵੀ ਇੱਥੇ, ਪ੍ਰਸ਼ਾਦ ਪਿਆ ਬਹੁਤ ਜ਼ਿਆਦਾ, ਉੱਪਰ ਮੱਖੀਆਂ ਬਹੁਤ ਨੇ, ਮਖਿਆਲ ਆ। हमने उधर ना गुरुद्वारा साहब में साइकिल खड़ा कर दिया।
हाँ, गुरुद्वारा वहाँ रास्ते में आता है।
हाँ वो उधर है, तो वो थोड़ा सा उधर हाल है, गद्दा वगैरह मिल गया तो बोले भाई ठीक है, वो टेंट है हमारे पास, वैसे टेंट लगा लेंगे।
ये वीर तेजा तेजा जी का वो है स्टेचू।
अच्छा ਆਪਾਂ ਇੱਧਰ ਆ ਗਏ, ਪਸ਼ੂ ਮੇਲਾ ਸਟਾਰਟ ਹੋ ਗਿਆ ਤੇ ਆ ਸਾਰਾ ਉਹਨਾਂ ਦੇ ਰੱਸੇ ਰੁੱਸੇ, ਇੱਧਰ ਘੋੜੇ ਦੀਆਂ ਕਾਠੀਆਂ ਪਈਆਂ ਨੇ।
ਤੇ ਆਪਾਂ ਚੱਲਦੇ ਹਾਂ ਅੱਗੇ, ਦਿਖਾਉਂਦੇ ਆ ਤੁਹਾਨੂੰ ਥੋੜਾ ਜਿਹਾ ਅੱਗੇ ਜਾ ਕੇ ਆ। ਤੇ ਪੂਰਾ ਜਾਣ ਦੀ ਇਹਨਾਂ ਕੋਲੇ ਹੁੰਦਾ ਵਾ ਸਿਸਟਮ, ਘੋੜੇ ਘਾੜੇ ਊਂਠਾਂ ਦੀ ਮੰਡੀ ਲੱਗਦੀ ਆ ਉਧਰ ਅੱਗੇ ਜਾ ਕੇ। ਇਕੱਠ ਬਹੁਤ ਜ਼ਿਆਦਾ ਕਿਉਂਕਿ ਅੱਜ ਲਾਸਟ ਦਿਨ ਆ। क्या है भैया ये? तिल गुड़ का। ओके, ये किसके लिए होता है? नहीं, खाने के लिए होता है, मतलब ये किसके लिए होता है? कोई बीमारी के लिए या कुछ वैसे ही मीठा होता है?
सर्दी का मावा, सर्दी का दुश्मन।
अच्छा, ठीक है ठीक है ठीक है ठीक है। अच्छा,
सर्दी में चलता है,
ओके ओके।
इसको खाया तो ठंड नहीं लगती।
अच्छा, ठंड नहीं लगती ये खा के? या, अच्छा, ताकत वगैरह भी होती है? ड्राई फ्रूट वगैरह पड़ता है इसमें कि नहीं? अच्छा, काजू बादाम पड़ता है। ਚੱਲ ਬਈ ਚੱਲੀਏ ਅੱਗੇ ਬਾਈ। ਤਿਲ, ਗੁੜ, ਕਾਜੂ ਬਦਾਮ ਕੁਛ ਇਦਾਂ ਬਣਾਈ ਜਾਂਦਾ। ਤਰ੍ਹਾਂ ਤਰ੍ਹਾਂ ਦੀ ਮਠਿਆਈ ਪਈ ਆ ਪੁਸ਼ਕਰ ਮੇਲੇ ਚ। भैया क्या बोलते हैं इसको, ये क्या है? हैं जी, सोल हलवा।
सोन हलवा।
अच्छा, ये आ,
ये भी सोन हलवा है।
ये वो चौलों का होता है, राइस का? हाँ,
मैदे का ही होता है।
मैदे का। ये गुड़ है इसमें?
हाँ, गुड़ का है ये सोन हलवा।
अच्छा,
ये गुड़ है, ये शक्कर का, चीनी का है।
अच्छा, ये तो गच्चक है, ये तो हमारे होती है ना गच्चक। ये पतीसा आ गया, सोन पापड़ी। ਪਸ਼ੂ ਮੇਲਾ ਕਿੱਧਰ ਆ ਗਿਆ?
थोड़ी देर में आ।
ਤੇ ਆਪਣੀ ਰਾਤ ਜਿਹੜਾ ਨਾ ਸਾਈਕਲ ਖੜਿਆ ਸੀ ਉੱਤੇ ਗੱਡੀ ਲਿਆ ਕੇ ਇਹਨੇ ਮਾਰੀ ਸਾਈਕਲ ਦੇ, ਉਹ ਲੋਹਾ ਸੀ ਉਹ ਵੜ ਗਿਆ ਵਿੱਚ, ਜ਼ਖਮ ਜਿਹੇ ਹੋ ਗਏ ਸੀਗੇ। ਇਹ ਡਿਸਪੈਂਸਰੀ ਇੱਥੇ ਸੀਗੀ ਗੌਰਮੈਂਟ, ਤੇ ਦਵਾਈ ਲਾ ਕੇ ਬਾਈ ਤੋਂ ਪੱਟੀ ਲਾ ਕੇ ਨਾ ਉੱਪਰ ਆ ਚੇਪੀ ਪੱਟੀ ਲਪੇਟ ਲੈਂਦੇ ਆ।
ये लहसुन का तेल है, लहसुन का तेल कश्मीर से आता है। ये कश्मीर का तोहफा, ये बर्फ के इलाकों में पैदा होता है। देखो ये लहसुन, मेरे बाबूजी इसको चेक करो थोड़ा लहसुन का।
ਆ ਜਾ, ਇੱਧਰ ਹੀ ਆ ਸਾਹਮਣੇ ਆ ਜਾ। ਉਹ ਮੰਦਿਰ ਸੀਗਾ ਜਿਹੜਾ ਮੈਂ ਕਹਿੰਦਾ ਨਹੀਂ ਸੀ ਸਵਿਤਰੀ ਮਾਤਾ ਦਾ ਹਨਾ, ਉਹ ਹਾਂ ਰੋਪਵੇ ਜਾਂਦੀ ਆ ਉੱਥੇ ਉੱਪਰ, ਤੇ ਉਧਰ ਹੀ ਕਾਫੀ ਉੱਪਰ ਦੀ ਘੁੰਮ ਕੇ ਆਉਣਾ ਪੈਂਦਾ ਵਾ। ਪਸ਼ੂ ਮੇਲਾ ਇੱਧਰ ਆ, ਦੇਖਦੇ ਆ ਜਾ ਘੋੜੇ ਘਾੜੇ ਆਪਾਂ। आप यहीं रहते हो? यहीं रहते हो आप? हाँ, टॉफी ले लो आप, ਟੌਫੀ ਦੇ देते हैं। ਟੌਫੀਆਂ ਦੇ ਬਈ ਜਵਾਕਾਂ ਨੂੰ, ਦੇ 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 ਕੋਈ ਨਾ। ਜਵਾਕਾਂ ਨੂੰ ਟੌਫੀਆਂ ਦਾ ਰਹਿੰਦਾ ਵਾ। ਚਾਕਲੇਟ ਹੈਗਾ, ਚਾਕਲੇਟ ਦੇ ਦੇ ਜਿਹੜੇ ਲਏ ਸੀ, ਮੈਨੂੰ ਵੀ ਦੇ ਦੇ ਇੱਕ ਅੱਧਾ।
ਉਹ ਬਾਈ ਹੁਣੀ ਕਹਿੰਦੇ ਉਧਰ ਅੱਗੇ ਜਾ ਕੇ ਆ ਵੀ ਉਧਰ ਜ਼ਿਆਦਾ ਵਾ ਜਿਹੜੀ ਪਸ਼ੂ ਵਾਲਾ ਵਾ ਮੇਲਾ, ਤੇ ਇੱਧਰ ਆ ਥੋੜਾ ਜਿਹਾ ਝੀਲ, ਅੱਛਾ ਤੇ ਥੋੜਾ ਜਿਹਾ ਉਹ ਆ ਪਾਣੀ ਜਿਹਾ ਇਕੱਠਾ, ਜਿਵੇਂ ਆਪਣੇ ਟੋਬਾ ਨਹੀਂ ਹੁੰਦਾ ਪਿੰਡ 'ਚ ਉਦਾਂ ਆ। ਕੰਧ ਉੱਪਰ ਦੀ ਜਾਣਾ ਪੈਣਾ ਕਹਿੰਦੇ, ਕੰਧ ਉੱਪਰ ਦੀ ਤੁਰ ਕੇ ਜਾ ਕੇ ਉਹ ਅੱਗੇ ਪਹੁੰਚਾਂਗੇ। ਜਿਹੜਾ ਉੱਪਰ ਦੇਖਦਾ ਉਹ ਸਵਿਤਰੀ ਮਾਤਾ ਮੰਦਿਰ ਆ, ਜਿੱਥੇ ਰੋਪਵੇ ਜਾਂਦੀਆਂ ਨੇ। ਚੱਲ ਚੱਲ, ਕੰਮ ਖਤਰੇ ਵਾਲਾ ਹੀ ਅੱਜ। ਇੱਧਰ ਹੀ ਹੈਗੀ ਆ ਜਗ੍ਹਾ। ਆ ਚੱਲ ਸੇਵਕਾ, ਹੈਂ ਕਿੱਧਰ ਹੀ ਜਾ? ਇੱਥੋਂ ਛਾਲ ਮਾਰ ਥੱਲੇ, ਇੱਥੋਂ ਛਾਲ ਮਾਰ ਆਪੇ। ਚੱਲ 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 ਚੱਲ। ਹਾਂ, ਅੱਗੇ ਥੋੜਾ ਹੀ ਆ, ਬਸ ਥੋੜਾ ਤੁਰਨਾ ਪੈਣਾ। ਉਹ ਸਾਹਮਣੇ ਤੁਹਾਨੂੰ ਜਿਹੜੀਆਂ ਅਹ, ਦਿਖਦੀਆਂ ਹੋਣਗੀਆਂ ਰੋਪਵੇ ਤੇ ਜਾਂਦੀਆਂ ਟਰਾਲੀਆਂ, ਤਿੰਨ ਤੇ ਤਿੰਨ ਛੇ ਤੇ ਤਿੰਨ ਨੌ, ਇਹ ਉੱਪਰ ਜਿਹੜਾ ਮੰਦਿਰ ਆ ਸਵਿਤਰੀ ਮਾਤਾ ਦਾ, ਉੱਥੇ ਜਾਂਦੀਆਂ ਨੇ। ਰਾਜਸਥਾਨੀ ਕਲਚਰ।
No. No. Beautiful. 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 <laughs>
<laughs> ਉਹ ਹਿੰਦੀ ਹਿੰਦੀ ਵੀ ਆਉਂਦੀ ਆ। ਆ ਜਿਵੇਂ ਮੇਰੇ ਪਿੱਛੇ ਇੱਧਰ ਦੇਖਦੇ ਹੋ, ਜਿਵੇਂ ਆ ਊਂਠ ਆਂਠ ਖੜੇ ਨੇ ਨਾ, ਇਹ ਉੱਥੇ ਮਗਰ ਕੁੜੀਆਂ ਮਿਲੀਆਂ ਸੀ ਅਹ ਜਿੱਥੇ ਵੀਡੀਓ ਬਣਾਈ ਆ ਪਹਿਲਾਂ, ਅੰਗਰੇਜ਼ ਜਿਹਾ ਖੜਾ ਸੀਗਾ। ਉਹ ਕਹਿੰਦੇ ਅਸੀਂ ਮੁਕਤਸਰ ਤੋਂ, ਪੰਜਾਬ ਤੋਂ ਆਏ ਹੋਏ ਆ, ਦੇਖ ਲਓ, ਤੇ ਇੱਥੇ ਅਸੀਂ ਵੇਚਣ ਆਉਂਦੇ ਆ, ਮਤਲਬ ਕਿ ਪਸ਼ੂ ਮੇਲਾ ਜਿਹੜਾ ਲੱਗਦਾ ਵਾ ਪੁਸ਼ਕਰ ਮੇਲਾ, ਇੱਥੇ ਆ ਊਂਠਾਂ ਦੀ ਲੱਗੀ ਹੋਈ ਆ। ਤੁਸੀਂ ਨਾ ਤੁਹਾਨੂੰ ਕੋਈ ਪਸੰਦ ਆਉਂਦਾ ਵਾ, ਘੋੜੇ ਨੇ ਉੱਧਰ, ਉੱਧਰ ਵੀ ਚੱਲਦੇ ਆ ਆਪਾਂ। ਤੇ ਊਂਠ ਇੱਥੇ ਤੁਸੀਂ ਖਰੀਦ ਵੇਚ ਸਕਦੇ ਹੋ। ਅੱਠ ਦਸ ਇੱਧਰ ਖੜੇ ਨੇ ਤੇ ਇੱਧਰ ਇਦਾਂ ਇਹਨਾਂ ਕੋਲੇ ਐਂ ਟਿਕਾਣੇ ਹੁੰਦੇ ਨੇ ਵਿਚਾਰੇ, ਇਹ ਛੇ ਸੱਤ ਦਿਨ ਐਂ ਰਹਿੰਦੇ ਨੇ ਇੱਥੇ। ਅੱਗੇ ਵੀ ਖੜੇ ਨੇ ਇੱਥੇ, ਮੈਨੂੰ ਲੱਗਦਾ ਹੈਗਾ ਬਾਈ ਸੱਤ ਅੱਠ ਸੌ ਊਂਠ ਹੋਊਗਾ ਘੱਟੋ ਘੱਟ। ਇਦਾਂ ਜਿਵੇਂ ਉਹ ਹੋਰ ਕਬੀਲਾ ਸੀ ਕੋਈ, ਜਿਵੇਂ ਪਰਿਵਾਰ ਆਹ ਹੋਰ ਨੇ, ਅਲੱਗ-ਅਲੱਗ ਆਪਦੇ ਟਿਕਾਣੇ ਬਣਾਈ ਬੈਠੇ ਨੇ ਇੱਧਰ ਤੇ ਇੱਧਰ ਹੋਰ ਨੇ। ਅਲੱਗ-ਅਲੱਗ ਪੰਜਾਬ ਤੋਂ ਵੀ ਬਹੁਤ ਆਏ ਹੋਏ ਨੇ, ਅਲੱਗ-ਅਲੱਗ ਸਟੇਟਾਂ ਤੋਂ ਆਏ ਹੋਏ ਨੇ, ਦੂਰ ਤੱਕ ਜਿੱਥੇ ਤੱਕ ਨਿਗਾਹ ਮਾਰਦੇ ਆ ਤੇ ਊਂਠ ਊਂਠ ਘੋੜੇ ਦੇਖਦੇ ਨੇ।
बढ़िया भाई, अपना सुनाओ।
कैसे हो?
बढ़िया भाई साहब, बढ़िया, हाँ बढ़िया भाई।
ठीक है। कहाँ से आप?
हम हनुमानगढ़ से,
हनुमानगढ़ से। हम हनुमानगढ़ होके आए हैं वहाँ उधर से बठिंडा के इधर दाखिल हुए ना दमदमा साहब, हाँ उधर में हनुमानगढ़, फिर आगे अनूपगढ़, बीकानेर, ਨਾਗੌਰ।
हनुमानगढ़ हो गए। हाँ, ਕਿਹੜੇ ਪਿੰਡ ਤੇ?
ਆਪਾਂ ਲੁਧਿਆਣੇ ਚ ਆਪਣਾ ਪਿੰਡ।
ਲੁਧਿਆਣਾ।
ਹਾਂ, ਲੁਧਿਆਣੇ ਚ, ਪਿੰਡ ਖੇੜਾ, ਜ਼ਿਲ੍ਹਾ ਲੁਧਿਆਣਾ।
ਅੱਛਾ ਅੱਛਾ, ਜ਼ਿਲ੍ਹਾ ਲੁਧਿਆਣਾ।
ਹਾਂਜੀ,
गांव तो मेरा नो रहेगा, जिला हनुमान हनुमानगढ़ रहेगा मेरा।
ਅੱਛਾ, ਜ਼ਿਲ੍ਹਾ ਤੁਹਾਡਾ ਹਨੂਮਾਨਗੜ੍ਹ, ਠੀਕ ਆ, ਠੀਕ।
हनुमानगढ़ गांव नो रहेगा मेरा।
ਤੁਸੀਂ ਹਰ ਸਾਲ ਆਉਂਦੇ ਹੋ ਇੱਥੇ ਪੁਸ਼ਕਰ ਮੇਲੇ ਤੋਂ?
ਹਰ ਸਾਲ ਆਉਂਦੇ ਆ।
ਅੱਛਾ, ਠੀਕ।
हम्म।
ਇਹ ਕਿੰਨੇ ਦਿਨ ਫਿਰ ਤੁਸੀਂ ਇੱਥੇ?
अब मैं ਅ- ਅਸੀਂ तो पंद्रह दिन हो गया ਉੱਥੇ ਆਏ ਨੇ।
ਅੱਛਾ, ਪੰਦਰਾਂ ਦਿਨ ਹੋ ਗਏ।
हाँ, ऊँट लेके आए थे बेचने लिए।
ਤੇ ਹੋਇਆ ਕੋਈ ਸੌਦਾ?
हाँ, सौदा सादा होया, बेच के दुबर लिया।
ਅੱਛਾ, ਹੋਰ ਲੈ ਲਿਆ?
और ले लिया।
ਅੱਛਾ ਅੱਛਾ, ਬਿਜ਼ਨਸ ਵੀ ਅ, ਵੇਚ ਕੇ ਔਰ ਲੈਣੇ।
बिजनेस यही है हमारा। हाँ, बेच के ले लेते हैं, दे देते हैं, खरीद ले।
ਫਿਰ ਉੱਥੇ ਕਿੰਨੇ ਦਿਨ ਲੱਗ ਜਾਂਦੇ ਨੇ ਤੁਸੀਂ ਪੰਜਾਬ ਉੱਥੋਂ ਆਉਂਦੇ ਹੋ?
पंद्रह दिन लग जाते हैं मैनू।
ਪੰਦਰਾਂ ਦਿਨ।
हाँ, ਹੌਲੀ ਹੌਲੀ ਆਂਦੇ हैं फिर।
ਅੱਛਾ, ਹਾਂ, ਹੌਲੀ ਹੌਲੀ ਆਉਂਦੇ ਆ। ਠੀਕ ਆ। ਤੇ ਇਹਨਾਂ ਦੀ ਫਿਰ ਖੁਰਾਕ ਵਗੈਰਾ ਕੀ ਖਾਂਦੇ ਨੇ?
ਖੁਰਾਕ ਗੁਮਾਰ ਦਾ ਨਹੀਂ ਨਹੀਂ ਹੈਗਾ, ਗੁਮਾਰ ਹੈਗਾ, ਗੁਮਾਰ।
ਗੁਮਾਰ, ਹਾਂ।
ਗੁਮਾਰ ਦਾ ਨਹੀਂ ਰੱਖ ਚਰਦੇ ਗਏ।
ਅੱਛਾ, ਉਹ ਖਾਂਦੇ ਨੇ।
ਹਾਂ।
ਠੀਕ ਆ। ਤੇ ਪਾਣੀ ਪੂਣੀ ਸਟੋਰ ਕਹਿੰਦੇ ਖਾਸਾ ਰੱਖ ਲੈਂਦੇ ਨੇ।
ਹਾਂ, ਪਾਣੀ ਪੂਣੀ ਖੇੜੀ ਹੈਗੀ ਇਸੇ ਦਾ।
ਅੱਛਾ, ਇੱਧਰ ਬਣੇ ਹੋਏ ਨੇ ਪਾਣੀ।
ਹਾਂ।
ਠੀਕ ਆ। ਪਾਣੀ ਹਰ ਰੋਜ਼ ਪੀਂਦੇ ਨੇ ਜਾਂ ਸਟੋਰ ਕਰ ਲੈਂਦੇ ਨੇ ਆਪਣੇ ਅੰਦਰ?
नहीं नहीं, हर रोज पींदे है।
ਅੱਛਾ,
सुबह, शाम और दोपहरी, तीन टाइम पानी पीते हैं।
ਜੇ ਪਾਣੀ ਨਾ ਮਿਲੇ ਕਹਿੰਦੇ ਕਈ ਵਾਰੀ ਸਟੋਰ ਰੱਖ ਕਰਕੇ ਰੱਖਦਾ ਇਹ ਆਪਣੇ ਅੰਦਰ।
एक आ, आ ਸੱਤ ਦਿਨ ਨਹੀਂ ਪੀਣਾ ਪਾਓ तो पानी।
ਸੱਤ ਦਿਨ, ਸੱਤ ਦਿਨ ਜੇ ਊਂਠ ਨਾ ਪਾਣੀ ਪੀਵੇ ਤਾਂ ਰਹਿ ਸਕਦਾ।
हाँ, रह सकते हैं।
ਅੱਛਾ ਜੀ, ਕੀ ਬਾਤ ਹੈ।
हाँ।
ਤੇ ਸਵੇਰ ਸ਼ਾਮ ਖੁਰਾਕ ਪਾਉਣੀ ਪੈਂਦੀ ਹੈ ਇਹਨਾਂ ਨੂੰ?
हाँ, ਖੁਰਾਕ ਪਾਉਣੀ ਪੈਂਦੀ ਹੈ, ਗੱਡੀ में पड़ेगा ਗੁਮਾਰ ਦਾ ਨੀਰਾ।
ਅੱਛਾ ਅੱਛਾ
एक ਗੱਡੀ ਇਸ ਤਰ੍ਹਾਂ की ਲੀ ਹੈਗੀ ਆ।
ਅੱਛਾ, ਆਹ ਵਾਲੀ, ਠੀਕ ਆ, ਠੀਕ ਆ।
हाँ।
ਆ ਕਿੰਨੇ ਨੇ ਤੁਹਾਡੇ ਕੋਲ ਊਂਠ ਇੱਥੇ?
एक अपना हमारे पास पांच ले गए अब।
ਪੰਜ ਰਹਿ ਗਏ।
हाँ।
ਅੱਛਾ, ਫਿਰ ਅਭੀ ਕਿੰਨਾ ਕੱਲ ਮੈਂ ਲਾਸਟ ਡੇਟ ਹੈ ਨਾ ਮੇਲੇ की शायद?
हाँ, लास्ट कल।
अच्छा, फिर कल जाओगे या परसों?
कल जाएंगे अब।
कल निकलोगे वापस, पंद्रह दिन फिर लगेंगे जाने को ना।
हाँ। हाँ, पंद्रह दिन फिर लगेंगे।
हाँ, अभी अ, आपके साथ भी है कोई आया?
साथ साथ इधर भी साथ हमारा हमारे साथ आप अपने परिवार रहेगा।
जी आपके ही है सारा? फैमिली आई है पूरी?
आप पूरी फैमिली है।
अच्छा, फैमिली आई है, ठीक है। फिर खाना पाना अ, जो बनाते हो यहीं पे?
हाँ, खाना घर पे बना लेते, डेरे पे बना लेते हैं यहाँ पे।
ये वो ज़मीन है, ये अ, ली हुई है या वैसे ही है?
ये वैसे ही है।
अच्छा, आप यहाँ पे लगा सकते हो आके।
हाँ, लगा सकते हैं।
अच्छा, कोई रेंट रूट तो नहीं देते?
नहीं, टेंट टूंट नहीं देते मैंने।
नहीं, रेंट रेंट किराया तो नहीं देते ये ज़मीन?
अरे मैं नहीं दे किराया।
अच्छा, हाँ, अच्छा, उनको लेते, ऊँट वालों को नहीं लेता, हाँ, क्योंकि ये तो मेन है ना राजस्थान का।
घोड़ी वाला आता है ना, घोड़ी वाला, घोड़ी वाले को किराया लेते हैं, ऊँट वाले को नहीं लेते। हाँ, ऊँट वाले को नहीं। हम राजस्थान का मेन है।
हाँ, अच्छा, घोड़ी वाले को लेते हैं।
घोड़े वाला भैंस लेके आते हैं।
ये घोड़ी वाला उधर है ना मेरे हिसाब से?
आओ, ये सब घोड़ी घोड़ी वाले है।
वो सारा घोड़े वाला, और पीछे नहीं था, पीछे था थोड़ा कम था।
हाँ, सो उधर बट्ठू ले गए, अट्ठू ले गए, सब घोड़ी घोड़ी रहे।
अच्छा,
हम्म, घोड़ी बहुत आ रखी है इधर, बहुत ज्यादा है घोड़ी।
ठीक है, ठीक है। ते ठीक है, इधर आगे आगे कुछ हैगा? देखो वो किला कौन सा है, किला दिख रहा है कौन?
हाँ, वो किला और फिल्म निकली नहीं, करण तो अर्जुन इत्थों निकल रही है भी।
अच्छा, हाँ हाँ, वो कर्ण अर्जुन एक फिल्म आई थी, वो यहाँ शूट हुई थी।
हाँ। हाँ, शूट हुई थी भाई।
वो मंदिर था जो कर्ण अर्जुन में, ये मंदिर है वो।
हाँ, ये मंदिर है वो।
रास्ता किधर है?
रास्ता भाई ये पहाड़ी है ना, ये पहाड़ी के पीछे को नहीं जाना पड़ेगा।
हाँ हाँ, उधर से जाना पड़ता है, इधर से नहीं जाएगा?
हाँ, इधर से बहुत दूर जाके भाई इधर से जाना पड़ते हैं, परेशान हो जाती है रास्ते में फिर भाई साहब।
जा सकते हैं जल्दी वहाँ?
जा सकते थे हो, पर खड्डा खुड्डा डल डल बहुत होती है।
नहीं यार, जाएंगे हम तो, आए तो हैं, फिर जाना तो हो।
हाँ, एक वो दिख रहा ना, वो बी बी बीस की शूटिंग भी आ रही है।
हाँ, अच्छा,
हाँ।
ਠੀਕ ਆ।
अभी रात बारिश हुई थी ना? काफ़ी हुई थी।
हाँ, हुई थी, काफी हुई थी।
वैसे तो नहीं होती यहाँ बारिश कोई?
कैसे?
वैसे तो नहीं होती राजस्थान में बारिश, बहुत कम होती है ना?
इधर तो बहुत कम होती है।
हाँ।
अपना अपना बहुत है बरसात।
हाँ, उधर राज रात एकदम, रात लाइव शो चल रहा ਸੀ ਉੱਥੇ।
हाँ।
हाँ, फिर बारिश एकदम आ गई। ठीक है।
और भाई चाय चू पिला दूँ?
नहीं भाई, चाय तो आज तीन चार बार ही पी ली, वो पीछे पुलिस वाले मिल गए थे, उन्होंने पिला दी।
अच्छा अच्छा।
हाँ, फिर एक पीछे पी ली दो बार।
और बढ़िया, सब बढ़िया?
हाँ मेरे सब बढ़िया, कृपा।
कोई परेशानी तो नहीं हुई?
अभी जाएंगे बस अजमेर जाएंगे कल या परसों, कल जाएंगे शाम तक।
अजमेर।
हाँ, सारा ये घूम के पुष्कर आज ना।
हम्म। आए साल आंदे हो गए तू?
हैं?
आए साल आंदे हो?
नहीं नहीं, पुष्कर पहली बार आया है, पहली बार ही आया है।
पहली बार आया?
जयपुर तो मैं कई बार कार से आया हूँ, तीन चार बार।
हम्म। हम्म।
तो अजमेर के बाद जाएंगे जयपुर जाएंगे, जयपुर के बाद आगे देखेंगे कहाँ जाना है।
अच्छा अच्छा।
बस आठ दस दिन और लगाएंगे तो फिर सीधा हरियाणा होते हुए पंजाब चले जाएंगे।
हम्म।
सारा फिर ये जो जितना खिंडा हुआ सारा सफाई करके जानी पड़ती है ਜਾਂ ਕਿੱਦਾਂ ਸਫਾਈ?
नहीं नहीं, सफाई मेला मेला आप ही करवावा सफाई।
ਠੀਕ ਆ, ਇਹ ਤਾਂ ਹਾਂ।
हाँ, सरकार करवांदी है।
ਅੱਛਾ, ਸਰਕਾਰ ਕਰਵਾਉਂਦੀ ਆ। ਅੱਛਾ, ਨਹੀਂ ਵਧੀਆ ਗੱਲ ਆ ਫਿਰ ਤਾਂ।
हम्म।
ਇੱਕ ਉਹ ਡੈਜ਼ਰਟ ਸਫਾਰੀ ਹੁੰਦੀ ਆ, ਉਹ ਜਿਹੜੀ ਜੀਪਾਂ ਹੁੰਦੀਆਂ ਨੇ, ਉਹ ਕਿੱਥੇ ਹੁੰਦੀ ਆ?
वो उत्थे लगी हुई है।
ਇਹ ਛੋਟੀਆਂ ਨੇ ਉਧਰ। ਅੱਛਾ, ਉਹ ਪਿੱਛੇ ਹੋਊਗਾ।
हाँ, अभी तो वो बंद करवाई दी है मेला लगने के कारण।
ਠੀਕ ਆ। ਉਹ ਜ਼ਿਆਦਾਤਰ ਉਧਰ ਜੈਸਲਮੇਰ ਸਾਈਡ ਹੁੰਦੀ ਆ ਨਾ?
हाँ, जैसलमेर बहुत है भाई।
ਜੈਸਲਮੇਰ, ਹਾਂ, ਉੱਥੇ ਜ਼ਿਆਦਾ ਹੁੰਦੀ ਆ।
हम्म।
ਨਹੀਂ ਚੰਗੀ ਆ, ਠੀਕ ਆ। ਇਹ ਮਾ- ਮਾਰਦੇ ਮੂਰਦੇ ਤਾਂ ਨਹੀਂ ਕਹੇਗੇ?
नहीं नहीं,
ਉਹ ਕਹਿੰਦੇ ਨੇ ਇਦਾਂ ਫੜ ਲੈਂਦੇ ਨੇ।
नहीं फटता, नहीं फटता।
ਅੱਛਾ,
हाँ,
ਠੀਕ ਆ। ਇਹ ਫੁੱਲ ਉਦਾਂ ਹੀ ਬੰਨੇ ਨੇ, ਫੁੱਲ ਜਿਹੜੇ ਬੰਨੇ ਨੇ ਉੱਪਰ ਕਿਉਂ
अब फुल में लगाया है।
ਵੀ ਪਹਿਚਾਣ ਆ ਜਾਂਦੀ ਆ?
पहचाना नहीं, फूटर में लगेगा ये, सोना लग देगा फिर।
ਹੈ?
फूल का
हाँ,
अच्छा,
सोना लगता है,
हाँ सही बात है।
बहुत नखरा होता है ऊँट।
हाँ, अच्छा
नखरा बनाते हैं। एक कलर भी हम हम करे हैं, लगे हुए हैं ना कलर इसका।
अच्छा, वो मैं देख रहा था, मैं यार टैटू बने हुए हैं।
हाँ, हम हम लगाते हैं वो कलर।
अच्छा ਠੀਕ ਆ। ਹਾਂ, ਉਹ ਮੈਂ ਦੇਖਾ ਉਹ ਪਿੱਛੇ ਹੋ ਰਹੇ। ਉਹ ਜਿਹੜੇ ਆਪਾਂ ਕਹਿੰਦੇ ਨਹੀਂ ਸੀ ਵੀ ਆਹ ਨਿਸ਼ਾਨ ਜੇ ਕਾਦੇ ਬਣਾਏ ਹੋਏ ਨੇ, ਮੈਨੂੰ ਲੱਗਦਾ ਵੀ ਟੈਟੂ ਟਾਈਪ ਆ। ਉਹ ਕਹਿੰਦੇ ਵੀ ਅਸੀਂ ਸ਼ਿੰਗਾਰ ਕੇ ਰੱਖਦੇ ਆ ਚੀਜ਼ਾਂ ਨੂੰ। ਆ ਫੁੱਲ ਬੰਨੇ ਆ ਇਹਦੇ ਜਿਵੇਂ ਮੂੰਹ ਤੇ ਬੁੱਲ ਜੇ ਤੇ ਵੀ ਸੋਹਣੇ ਲੱਗਦੇ ਨੇ। ਇੱਧਰ ਜਿਵੇਂ ਆ ਲੱਤ ਤੇ ਬਣਾਇਆ ਹੋਇਆ, ਇਹਦੇ ਫੁੱਲ ਲਾਲ ਫੁੱਲ ਆ, ਇੱਧਰ ਲਾਲ ਫੁੱਲ ਆ, ਵੀ ਸੋਹਣੇ ਲੱਗਣ। ਵੀ ਸਾਡੇ ਸੌਦੇ ਸੌਦੇ ਕਾਫੀ ਵਾਹਵਾ ਹੋ ਗਏ, ਵੇਚ ਖਰੀਦ ਸਾਡੀ ਹੋ ਗਈ। ਤੇ ਆਹ ਦੇਖ, ਆਪਾਂ ਦੇਖ ਕੇ ਨੇ ਉੱਪਰ ਨੂੰ ਚੱਕ ਲਿਆ ਮੂੰਹ ਆ, ਪਿਛਲਾ ਨਾ ਲੱਤ ਮਾਰੇ, ਧਿਆਨ ਨਾਲ। ਦੇਖ ਗਰਦਨ ਦੇਖ, ਐ ਕਿਆ ਬਾਤ ਹੈ। ਉਧਰ ਵੀ ਲਾਲ ਫੁੱਲ, ਪੀਲਾ ਫੁੱਲ, ਉਹ ਉਧਰ ਸੋਹਣੇ ਲੱਗਣ ਦੀ ਖਾਤਰ ਇਹ ਲਾਉਂਦੇ ਨੇ ਫੁੱਲ ਇਹਨਾਂ ਤੇ।
ਤੇ ਬਾਈ ਕਹਿੰਦਾ ਵੀ ਜੇ ਤੁਸੀਂ ਟੈਂਟ ਟੁੰਟ ਲਾਉਣਾ, ਕਹਿੰਦਾ ਯਾਰ ਇੱਥੇ ਚੱਕ ਲਿਆਓ ਸਾਈਕਲ, ਖਾਣ ਪੀਣ ਦਾ ਕੁਛ ਹੈ ਨਹੀਂ, ਉਹ ਸਾਹਮਣੇ ਟੈਂਟ ਆ, ਉੱਥੇ ਖਾਣ ਪੀਣ ਦਾ ਹੋ ਜੂ ਹੱਲ। ਆਪਾਂ ਇੱਧਰ ਪਸ਼ੂ ਮੇਲੇ 'ਚ ਨਾ ਘੋੜਿਆਂ ਵਾਲੇ ਪਾਸੇ ਪਹੁੰਚੇ ਸੀਗੇ, ਤੇ ਜਿਹੜਾ ਮੇਰੇ ਤੁਸੀਂ ਆ ਪਿੱਛੇ ਘੋੜਾ ਦੇਖ ਰਹੇ ਹੋ, ਇਹਦਾ ਨਾਮ ਹੈਗਾ ਜੀ ਬੁਰਜ ਖਲੀਫਾ। ਘੋੜੇ ਦਾ ਨਾਮ ਹੈਗਾ ਬੁਰਜ ਖਲੀਫਾ। ਤੇ ਘੋੜੇ ਦਾ ਤੁਸੀਂ ਕੱਦ ਦੇਖੋ, ਤੇ ਸਭ ਤੋਂ ਵੱਧ ਵਾਲਾ ਦਾ ਹੋਰ ਇੱਥੇ ਬਹੁਤ ਘੋੜੇ ਨੇ। ਤੇ ਇਹ ਬਾਈ ਹੁਣਾਂ ਜਿਹੜੇ ਨੇ ਇਹ ਹਰਿਆਣੇ ਤੋਂ ਨੇ। ਬਾਈ ਉਹਨਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਜਿਹੜੇ ਇਹਦੇ ਬਾਰੇ ਜਾਣਕਾਰੀ ਦਿਓ, ਉਹ ਸਾਡੇ ਮਤਲਬ ਕਿ ਬਜ਼ੁਰਗ ਨੇ, ਉਹ ਦੇਣਗੇ, ਵੀ ਅਸੀਂ ਨਹੀਂ ਦਿੰਦੇ। ਤੇ ਉਹ ਬਾਈ ਕਹਿੰਦੇ ਕੋਈ ਗੱਲ ਨਹੀਂ, ਵੀਡੀਓ ਬਣਾ ਲਓ। ਹਰਿਆਣੇ ਤੋਂ। ਤੁਸੀਂ ਕੱਦ ਦੇਖੋ ਪਹਿਲਾਂ ਤਾਂ, ਮੈਂ ਨੇੜੇ ਜਾ ਕੇ ਦਿਖਾਉਣਾ। ਲੋਕ ਨਾ ਵੀਡੀਓ ਬਣਾਉਣ ਦੇ ਚੱਕਰ 'ਚ ਨੇੜੇ ਜਾਈ ਜਾਂਦੇ ਨੇ। ਉਹ ਇੱਕ ਹੁਣੇ ਮੁੰਡੇ ਦੇ ਨਾ ਉਹਨੇ ਬੁਰਕ ਭਰ ਲੈਣਾ ਸੀਗਾ ਹੁਣੇ ਹਜੇ, ਉਹਨੂੰ ਮਸਾਂ ਉੱਥੋਂ ਬਚਾਇਆ। ਤੇ ਉਹ ਕਹਿੰਦੇ ਵੀਡੀਓ ਥੋੜ੍ਹੀ ਦੂਰੋਂ ਬਣਾਓ। ਤੇ ਜਿਹੜੇ ਘੋੜੇ ਘੋੜੀਆਂ ਰੱਖਣ ਦੇ ਸ਼ੌਕੀਨ ਨੇ, ਮੈਂ ਦਿਖਾਉਣਾ। ਇਹਦਾ ਨਾਮ ਆ ਜੀ ਬੁਰਜ ਖਲੀਫਾ। ਮੈਂ ਦੂਜਾ ਕੈਮਰਾ ਕਰਦਾ ਤੁਹਾਨੂੰ। ਪੁਸ਼ਕਰ ਦੇ ਮੇਲੇ ਤੇ ਜੀ ਪਹੁੰਚਿਆ ਹੋਇਆ ਬੁਰਜ ਖਲੀਫਾ ਘੋੜਾ। ਘੋੜੇ ਦਾ ਕੱਦ ਦੇਖੋ, ਟੈਂਟ ਨੂੰ ਲੱਗਦਾ ਪਿਆ ਵਾ। ਤੇ ਬਾਈ ਹਰਿਆਣੇ ਤੋਂ ਇੱਧਰ ਬੈਠੇ ਨੇ ਤਾਊ ਹੁਣੀ। ਇਹਨਾਂ ਦਾ ਜੀ ਕੀਮਤ ਪਤਾ ਨਹੀਂ ਕਰੋੜਾਂ 'ਚ ਹੀ ਦੱਸਦੇ ਸੀਗੇ, ਅੱਠ ਦਸ ਕਰੋੜ ਰੁਪਈਆ ਦੱਸਦੇ ਸੀ ਇਹਦੀ ਕੀਮਤ, ਵੀ ਇੰਨੀ ਕੀਮਤ ਆ। ਬਾਕੀ ਉਹ ਬਾਈਆਂ ਤੋਂ ਪੁੱਛਿਆ ਸੀ, ਉਹਨਾਂ ਨੇ ਕੁਝ ਦੱਸਿਆ ਨਹੀਂ ਹਜੇ, ਇੱਥੇ ਗੱਲਾਂ ਹੀ ਕਰਦੇ ਮੈਂ ਸੁਣਿਆ ਵਾ। ਤੇ ਬਾਕੀ ਇੱਕ ਉਧਰ ਘੋੜਾ ਹੋਰ ਸੀ ਅਨਮੋਲ, ਉਹ ਦੂਸਰੇ ਪਾਸੇ, ਉਹਦਾ ਵੀ ਕੱਦ ਕਾਫੀ ਸੀ, ਪਰ ਇਹ ਤਾਂ ਸਿਰੇ ਲੱਗਿਆ ਪਿਆ। ਜਿਹੜੇ ਘੋੜੇ ਘੋੜੀਆਂ ਰੱਖਣ ਦੇ ਸ਼ੌਕੀਨ ਨੇ, ਪੁਸ਼ਕਰ ਮੇਲੇ 'ਚ ਜੀ ਪਹੁੰਚੇ ਨੇ। ਇਹਨਾਂ ਦਾ ਮਾੜਾ ਮੋਟਾ ਹੋ ਹੀ ਜਾਂਦਾ ਹੁੰਦਾ, ਜਿਵੇਂ ਖਰੀਦੋ ਫਰੋਖਤ, ਕੋਈ ਵੇਚਤਾ, ਕੋਈ ਖਰੀਦ ਲਿਆ। ਤੇ ਕੁਛ ਇੱਧਰ ਵੀ ਖੜੇ ਨੇ, ਤੇ ਇਹ ਹਜੇ ਬੱਚੇ ਨੇ ਉਹਨਾਂ ਦੇ। ਅੱਗੇ ਕਾਫੀ ਆਏ ਹੋਏ ਨੇ, ਆਪਣੇ ਪੰਜਾਬ ਤੋਂ ਕਾਫੀ ਆਏ ਹੋਏ ਨੇ ਇੱਥੇ ਪੁਸ਼ਕਰ ਮੇਲੇ ਦੇ। ਪਸ਼ੂ ਮੇਲਾ ਜਿਹੜਾ ਚੱਲ ਰਿਹਾ ਵਾ, ਉਹ ਸਾਰੇ ਦੂਰ ਤੱਕ ਜਿੱਥੇ ਦੇਖਦੇ ਹੋ ਸਾਰੇ ਪਸ਼ੂ, ਮਤਲਬ ਕਿ ਉਹ ਪਿੱਛੇ ਤੁਹਾਨੂੰ ਊਂਠਾਂ ਦਿਖਾਇਆ ਸੀ, ਇੱਧਰ ਸਾਰੇ ਘੋੜੇ ਘੋੜੀਆਂ ਨੇ। ਤੇ ਆਪਾਂ ਹੁਣ ਉੱਧਰ ਚੱਲਦੇ ਹਾਂ ਜਿੱਧਰ ਗਰਾਊਂਡ ਆ, ਮੇਲਾ ਲੱਗਿਆ, ਉੱਧਰ ਚੱਲਦੇ ਹਾਂ ਆਪਾਂ। ਤੇ ਕਿਉਂਕਿ ਹਨੇਰਾ ਵੀ ਕਾਫੀ ਹੋ ਗਿਆ, ਆਪਾਂ ਨੂੰ ਦੋ ਤਿੰਨ ਘੰਟੇ ਹੋ ਗਏ ਇੱਥੇ ਆਏ ਨੂੰ। ਕਿਹੜੀ ਜਗ੍ਹਾ ਤੋਂ ਆਏ ਵੀਰੇ ਤੁਸੀਂ?
ਅਸੀਂ ਬਠਿੰਡਾ ਪੱਕਾ ਕਲਾਂ ਪਿੰਡ ਤੋਂ ਹਾਂ ਜੀ।
ਪੱਕਾ ਕਰਾਇਆ ਕਿੱਥੇ?
ਪੱਕਾ ਕਲਾਂ ਜੀ।
ਪੱਕਾ ਕਲਾਂ, ਠੀਕ ਆ।
ਹਾਂਜੀ
ਤੇ ਹਰ ਸਾਲ ਆਉਂਦੇ ਹੋ ਵੀਰੇ ਇੱਥੇ?
ਹਾਂਜੀ।
ਠੀਕ ਹੈ। ਇਹਦਾ ਕੀ ਨਾਮ ਆ?
ਇਹਦਾ ਨਾਮ ਸ਼ਹਿਜ਼ਾਦੀ ਜੀ।
ਸ਼ਹਿਜ਼ਾਦੀ। ਤੇ ਤੁਸੀਂ ਉੱਥੋਂ ਕਿਵੇਂ ਕਿੰਨੇ ਕੁ ਦਿਨ ਚ ਪਹੁੰਚ ਜਾਂਦੇ ਹੋ ਜਿਵੇਂ?
ਉੱਥੋਂ ਵੀ ਸ਼ਾਮ ਨੂੰ ਰਾਤ ਨੂੰ ਤੁਰਦੇ ਮਤਲਬ ਸੁਬਹ ਨੂੰ ਆ ਜਾਂਦੇ ਆ, ਮਤਲਬ ਨੌ ਦਸ ਵਜੇ ਨੂੰ।
ਸਵੇਰ ਨੂੰ ਆ ਜਾਂਦੇ ਹੋ।
ਹਾਂਜੀ।
ਤੇ ਹੋਇਆ ਕੋਈ ਖਰੀਦ ਫਰੋਖਤ ਹੋਈ ਆਪਣੀ?
ਨਹੀਂ, ਐਕਟਿਵ ਵਧੀਆ ਮੇਲਾ ਹਾਂ ਰਿਹਾ ਜੀ।
ਵਧੀਆ ਹੋਇਆ ਵਾ, ਠੀਕ ਆ।
ਹਾਂਜੀ।
ਹਰ ਸਾਲ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਆਉਂਦੇ ਨੂੰ?
ਸਾਨੂੰ ਹੋ ਗਏ ਜੀ ਅੱਠ ਨੌ ਸਾਲ ਹੋ ਗਏ ਜੀ।
ਅੱਛਾ, ਅੱਠ ਨੌ ਸਾਲ ਹੋ ਗਏ। ਇਹ ਸਾਰਾ ਪਹਿਲਾਂ ਮੈਨੇਜ ਕਰਨਾ ਪੈਂਦਾ ਆ ਕੇ? ਕਿੱਦਾਂ?
ਹਾਂਜੀ, ਪਹਿਲਾਂ ਆ ਕੇ ਸਾਰਾ ਕੁਝ ਕਰਨਾ ਪੈਂਦਾ ਜੀ।
ਜਗ੍ਹਾ ਕਿਵੇਂ ਰੈਂਟ ਰੁੰਟ ਤੇ ਹੁੰਦੀ ਹੈ ਜਾਂ ਕਿਵੇਂ ਵੀ?
ਨਹੀਂ, ਜਗ੍ਹਾ ਐਕਟਿਵ ਦਾ ਪਲਾਟ ਕੱਟਦੇ ਪਹਿਲਾਂ ਤਾਂ ਉਸੇ ਜਿਹੜਾ ਪਹਿਲਾਂ ਆ ਕੇ ਰੋਕ ਲੈਂਦਾ ਸੀ ਉਸੇ ਦੀ ਸੀ ਜੀ।
ਅੱਛਾ ਅੱਛਾ। ਆਪਣੇ ਕੋਲੇ ਕਿੰਨੇ ਨੇ ਉਹ ਮਿਲਾ ਕੇ ਘੋੜੇ?
ਟੋਟਲ ਸੋਲਾਂ ਸੀਗੇ ਜੀ।
ਸੋਲਾਂ, ਠੀਕ ਆ ਠੀਕ ਆ ਠੀਕ ਆ।
ਹਾਂਜੀ। ਵਿੱਚ ਅੱਠ ਨੌ ਸੇਲ ਹੋ ਗਏ ਜੀ।
ਅੱਛਾ, ਅੱਠ ਨੌ ਸੇਲ ਹੋ ਗਏ। ਤੇ ਸਮਾਪਤੀ ਫਿਰ ਕੱਲ ਨੂੰ ਆ?
ਹਾਂਜੀ।
ਅਮ ਪਰਸੋਂ ਜਾ ਰਹੇ ਹਾਂ ਜੀ, ਬਸ ਪਰਸੋਂ ਤੱਕ ਮੇਲਾ ਜੀ ਖਤਮ ਹੋ ਜਾਏਗਾ।
ਪਰਸੋਂ ਤੱਕ। ਇਹਦੀ ਕੀ- ਕਿੰਨੀ ਕੁ ਕੀਮਤ ਹੋਊਗੀ?
ਇਹ ਜੀ ਪੰਜ ਵਾਰ ਦੀ ਚੈਂਪੀਅਨ ਹੈ ਦੀ, ਆਪਾਂ ਇਕਵੰਜਾ ਲੱਖ ਰੁਪਏ ਡਿਮਾਂਡ ਕਰਦੇ ਹਾਂ।
ਅੱਛਾ, ਇਕਵੰਜਾ ਲੱਖ, ਠੀਕ ਆ।
ਹਾਂਜੀ।
ਚੈਂਪੀਅਨ ਆਪਣੇ ਇੱਧਰ ਹੀ ਹੋਏ ਸੀਗਾ, ਨੈਸ਼ਨਲ ਤੌਰ ਤੇ ਹੋਏ ਸੀਗੇ?
ਨਹੀਂ, ਪੰਜਾਬ ਹਨੂੰਮਾਨਗੜ੍ਹ ਵੀ ਹੋਈ ਹੈ ਤੇ ਆਪਣੇ ਉੱਥੇ ਵੀ।
ਅੱਛਾ, ਉੱਧਰ ਵੀ, ਰਾਜਸਥਾਨ 'ਚ ਵੀ ਹੋਇਆ।
ਹਾਂਜੀ।
ਠੀਕ ਆ, ਠੀਕ ਆ। Thank you ਵੀਰੇ, ਧੰਨਵਾਦ।
ਠੀਕ ਹੈ ਜੀ।
ਤੇ ਇੱਧਰ ਬਾਈਆਂ ਕੋਲੇ ਇੱਧਰ ਵੀ ਕਾਫੀ ਅ, ਆਪਣੇ ਉਹਨਾਂ ਦੇ ਬੱਚੇ ਖੜੇ ਨੇ। ਬਾਈ ਕੋਲੇ ਸੋਲਾਂ ਸਤਾਰਾਂ, ਜਿਵੇਂ ਦੱਸਦਾ ਵੀ ਸੋਲਾਂ ਸਤਾਰਾਂ ਸਾਡੇ ਕੋਲੇ, ਸਭ ਤੋਂ ਵੱਡਾ ਇਹੀ ਆ, ਸਭ ਤੋਂ ਪਹਿਲਾਂ ਵੀ ਇਹੀ ਆਉਂਦੇ ਨੇ। ਤੇ ਅ, ਪੰਜ ਛੇ ਪਤਾ ਨਹੀਂ ਕਹਿੰਦੇ ਸੇਲ ਹੋ ਗਏ। ਤੇ ਜਿਹੜੀ ਉਹ ਸ਼ਹਿਜ਼ਾਦੀ ਸੀ ਉਹਦਾ ਇਕਵੰਜਾ ਲੱਖ ਰੁਪਿਆ ਡਿਮਾਂਡ ਆ ਉਹਦੀ। ਤੇ ਬਾਈਆਂ ਦਾ ਪਲਾਟ ਹੀ ਵਾਹਵਾ ਇੱਧਰ ਕੀਤਾ ਪਿਆ, ਕਵਰ ਕੀਤਾ ਪਿਆ ਵਾ। ਤੇ ਆਪਾਂ ਹੁਣ ਹਨੇਰਾ ਨਾ ਕਰੀਏ ਤੇ ਚੱਲਦੇ ਆਂ ਜੀ ਆਪਾਂ ਉੱਧਰ ਦੇਖੀਏ ਮੇਲਾ ਰਾਤ ਨੂੰ।
ਹਾਂਜੀ, ਆਪਾਂ ਉੱਧਰ ਗੁਰਦੁਆਰਾ ਸਾਹਿਬ ਆ ਗਏ ਸੀ ਉੱਧਰੋਂ ਜੀ। ਝੂਟੇ ਝਾਟੇ ਤਾਂ ਆਪਾਂ ਕੋਈ ਲਏ ਨਹੀਂ ਹੈਗੇ ਅਤੇ ਇਕੱਠ ਵੀ ਥੋੜ੍ਹਾ ਜ਼ਿਆਦਾ ਹੋ ਗਿਆ ਸੀਗਾ। ਅਤੇ ਆਪਾਂ ਗੁਰਦੁਆਰਾ ਸਾਹਿਬ ਲੰਗਰ ਹਾਲ 'ਚ ਥੱਲੇ ਨਾ ਕਾਫੀ ਸੰਗਤ ਆਈ ਆ ਅਤੇ ਇੱਥੇ ਆਪਾਂ ਟੈਂਟ ਲਾ ਲਿਆ ਸੀ ਅੰਦਰ ਸਾਈਕਲ ਜਿੱਥੇ ਆਪਾਂ ਪਏ ਸੀਗੇ। ਅਤੇ ਜੇ ਵੀਡੀਓ ਵਧੀਆ ਲੱਗੀ ਜੀ, ਜ਼ਰੂਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਕੋਈ ਕਮੀ ਲੱਗਦੀ ਆ ਉਹ ਵੀ ਜ਼ਰੂਰ ਦੱਸਿਆ ਕਰੋ ਅਤੇ ਅੱਗੇ ਵਾਸਤੇ ਉਹਦੇ ਵਿੱਚ ਆਪਾਂ ਜਿਹੜਾ ਸੁਧਾਰ ਕਰਾਂਗੇ। ਅਤੇ ਮਿਲਦੇ ਹਾਂ ਜੀ ਇੱਕ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਵਿੱਚ, ਜਿਹੜਾ ਪੁਸ਼ਕਰ ਦੇ ਜਿੰਨੇ ਰੰਗ ਨੇ, ਪਸ਼ੂ ਮੇਲਾ ਜਾਂ ਜੋ ਵੀ ਆ, ਤੁਹਾਨੂੰ ਉਹ ਸਾਰਾ ਪੂਰਾ ਪ੍ਰੋਪਰ ਜਿਹੜਾ ਦਿਖਾਤਾ ਆਪਾਂ ਅੱਜ। ਅਤੇ ਕੱਲ੍ਹ ਨੂੰ ਜਿਹੜੇ ਹੋਰ ਰੰਗ ਨੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ, ਰੱਬ ਰਾਖਾ।